ਕਹਿੰਦੇ ਕਰੋ ਨੋਟ, ਟੌਪ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ ਲੈ ਕੇ ਆਏ ਹਾਂ ਆਪਾਂ। ਅੱਜ ਗੱਲ ਕਰਾਂਗੇ Sultanpur Lodhi ਦੀ, ਡਿਸਟ੍ਰਿਕਟ ਕਪੂਰਥਲਾ ਦੇ ਵਿੱਚ ਜਿਹੜਾ ਟੌਪ ਦਾ ਕਬੱਡੀ ਟੂਰਨਾਮੈਂਟ ਹੋਇਆ, ਫਾਈਨਲ ਮੈਚ ਹੋਇਆ ਸੀਗਾ ਜਿਹੜਾ ਸਰਹਾਲਾ ਰਣੂਆ ਤੇ ਉੱਤਮ ਕਬੱਡੀ ਕਲੱਬ ਮਹਾ ਮਹਿਮਦਵਾਲ। ਇੰਨਾ ਕੁ ਤਕੜਾ ਮੈਚ ਹੋਇਆ ਕਿ ਦੋਨਾਂ ਟੀਮਾਂ ਦੇ ਨੰਬਰ ਰਹੇ ਤੀਹ ਤੀਹ। ਸਿਰੇ ਦੇ ਮੈਚ ਹੋਇਆ ਫਿਰ ਤੇ ਸਿਰੇ ਦੀਆਂ ਰੇਡਾਂ ਪਈਆਂ, ਸਿਰੇ ਦੇ ਜੱਫੇ ਲੱਗੇ, ਪੈਸੇ ਵੀ ਲੱਗੇ ਰੇਡਾਂ 'ਤੇ। ਤੇ ਅੱਧਾ ਨੰਬਰ ਲੈ ਗਈ ਸਰਹਾਲਾ ਰਣੂਆ, ਜਿਹਦੇ 'ਚ ਰਹੀ ਸਰਹਾਲਾ ਰਣੂਆ ਫਾਸਟ ਰਹੀ ਤੇ ਉੱਤਮ ਵੀਰ ਕਬੱਡੀ ਕਲੱਬ ਮਹਿਮਦਵਾਲ ਰਹੀ ਸੈਂਕੰਡ। ਬੈਸਟ ਰੇਡਰ ਕਹਿੰਦੇ ਮੁੰਡਾ ਨਾਨ ਸਟਾਪ ਆ ਗਿਆ, ਕਹਿੰਦੇ ਬੁਲਟ ਖੀਰਾਂ ਵਾਲੀ ਆ, ਚੌਦਾਂ ਰੇਡਾਂ ਪਾ ਕੇ ਚੌਦਾਂ ਹੀ ਨੰਬਰ ਲੈ ਗਿਆ ਤੇ ਬੈਸਟਾਂ ਵਾਲਾ ਇਕਵੰਜਾ ਹਜ਼ਾਰ ਜਿੱਤ ਗਿਆ ਬੁਲਟ ਖੀਰਾਂ ਵਾਲੀ ਵਾਲਾ। ਬੈਸਟ ਜਾਫੀ ਰਿਹਾ ਪ੍ਰਤਾਪ ਕੜਿਆਲੇ ਵਾਲਾ ਮੁੰਡਾ, ਗਿਆਰਾਂ ਟੱਚ ਦੋ ਜੱਫੇ ਸੀਗੇ ਤੇ ਦੋ ਹੀ ਸੀਗੇ ਲਵਲੀ ਮਹਿਮਦਵਾਲ ਦੇ, ਉਹਦੇ ਟੱਚ ਬਾਰਾਂ ਸੀਗੇ, ਇੱਕ ਟੱਚ ਘੱਟ ਕਰਕੇ ਜਿਹੜਾ ਪ੍ਰਤਾਪ ਕਨਿਆਲੇ ਵਾਲਾ ਉਹ ਬੈਸਟ ਜਾਫੀ ਰਿਹਾ। ਬੈਸਟ ਦੇ ਲਈ ਇਕਵੰਜਾ ਹਜ਼ਾਰ ਸੀ। ਪਹਿਲਾ ਇਨਾਮ ਦੋ ਲੱਖ ਸੀ, ਦੂਜਾ ਇਨਾਮ ਡੇਢ ਲੱਖ ਸੀ। ਸਾਰਾ ਹੀ ਟੌਪ ਦਾ ਟੂਰਨਾਮੈਂਟ ਹੋਇਆ ਤੇ ਜਾਣਕਾਰੀ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ, thank you.